Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਜੋ ਆਪਾਂ ਲੜੀ ਸ਼ੁਰੂ ਕੀਤੀ ਹੋਈ ਹੈ ਕਿਤਾਬ ਸਾਕਾ ਨੀਲਾ ਤਾਰਾ ਵਿੱਚੋਂ, ਉਹਦਾ ਸੱਤ ਜੂਨ ਦਾ ਬਹੁਤਾ ਹਿੱਸਾ ਆਪਾਂ ਕਵਰ ਕਰ ਲਿਆ ਸੀ। ਕੁਝ ਹਿੱਸਾ ਸੱਤ ਜੂਨ ਦਾ ਆਪਾਂ ਕਵਰ ਕਰਾਂਗੇ ਕਿ ਕੀ ਘਟਨਾਵਾਂ ਵਾਪਰੀਆਂ, ਨਾਲ ਅੱਠ ਜੂਨ ਦਾ ਪੂਰਾ ਵਰਤਾਂਤ ਦੱਸਾਂਗੇ ਕਿ ਅੱਠ ਜੂਨ ਨੂੰ ਕੀ ਹੋਇਆ। ਸੱਤ ਜੂਨ ਨੂੰ ਪਹਿਲੇ ਭਾਗ ਵਿੱਚ ਆਪਾਂ ਦੱਸ ਚੁੱਕੇ ਹਾਂ ਕਿ ਕਿਵੇਂ ਨਿਰਦੋਸ਼ ਸ਼ਰਧਾਲੂਆਂ ਤੇ ਫੌਜ ਨੇ ਗੋਲੀਆਂ ਚਲਾਈਆਂ, ਕਿਵੇਂ ਉਹਨਾਂ ਨੂੰ ਆਤਮ ਸਮਰਪਣ ਲਈ ਕਿਹਾ ਗਿਆ ਤੇ ਕੁਝ ਜਿਹੜੇ ਹੈਗੇ ਸੀ ਸ਼ਰਧਾਲੂ, ਉਹਨਾਂ ਨੂੰ ਆਰਮੀ ਕੈਂਪ ਵਿੱਚ ਲਿਜਾ ਕੇ ਵੀ ਤਸੀਹੇ ਦਿੱਤੇ ਗਏ ਤੇ ਗੋਲੀਆਂ ਵੀ ਚਲਾਈਆਂ ਗਈਆਂ, ਮੌਤ ਦੇ ਘਾਟ ਉਤਾਰਿਆ ਗਿਆ। ਇੱਥੋਂ ਤੱਕ ਕਿ ਪੀਣ ਲਈ ਪੂਰੀ ਤਰ੍ਹਾਂ ਪਾਣੀ ਵੀ ਉਹਨਾਂ ਨੂੰ ਨਹੀਂ ਦਿੱਤਾ ਗਿਆ। ਸੋ ਸੱਤ ਜੂਨ ਦਾ ਕੁਝ ਹਿੱਸਾ, ਉਸ ਵਿੱਚ ਇਹ ਜ਼ਿਕਰ ਆ ਕਿ ਬਾਕੀ ਕਿਹੜੇ-ਕਿਹੜੇ ਪੰਜਾਬ ਦੇ ਹੋਰ ਗੁਰਦੁਆਰਿਆਂ ਤੇ ਹਮਲਾ ਹੋਇਆ, ਕਿਹੜੇ ਗੁਰਦੁਆਰਾ ਸਾਹਿਬਾਨਾਂ ਵਿੱਚ ਫੌਜ ਵੜੀ। ਸੋ ਇਹ ਕਿਤਾਬ ਸਾਕਾ ਨੀਲਾ ਤਾਰਾ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ, ਜੋ ਜੂਨ ਚੁਰਾਸੀ ਹਮਲੇ ਦੇ ਗਵਾਹ ਨੇ। ਸੋ ਕਰਦੇ ਹਾਂ ਗੱਲ। ਫੌਜ ਫੌਜ ਬਾਕੀ ਗੁਰਦੁਆਰਿਆਂ ਤੇ ਹਮਲਾ। ਫੌਜ ਨੇ ਇਸ ਦਿਨ ਕੁੱਲ ਬਤਾਲੀ ਗੁਰਦੁਆਰਿਆਂ ਤੇ ਇਕੱਠੇ ਹਮਲਾ ਕੀਤਾ। ਇਹਨਾਂ ਵਿੱਚੋਂ ਹਰਿਮੰਦਰ ਸਾਹਿਬ ਤੋਂ ਬਾਅਦ ਸਭ ਤੋਂ ਘਾਤਕ ਹਮਲਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਦਾ ਸੀ, ਜਿੱਥੇ ਤਿੰਨ ਜੂਨ ਨੂੰ ਪੱਛਮੀ ਅਤੇ ਸ਼ਹੀਦੀ ਪੰਚਮੀ ਅਤੇ ਸ਼ਹੀਦੀ ਗੁਰਪੁਰਬ ਹੋਣ ਕਰਕੇ ਦੂਰੋਂ ਨੇੜਿਓਂ ਹਜ਼ਾਰਾਂ ਸੰਗਤਾਂ ਆਈਆਂ ਸਨ। ਇਹਨਾਂ ਵਿੱਚੋਂ ਬਹੁਤ ਬਹੁਤ ਸਾਰੇ ਲੋਕ ਰਾਤ ਉੱਥੇ ਗੁਰਦੁਆਰੇ ਹੀ ਰੁਕ ਗਏ, ਜਦਕਿ ਰਾਤ ਨੂੰ ਪੂਰੇ ਪੰਜਾਬ ਨੂੰ ਸੀਲ ਕਰ ਦਿੱਤਾ ਗਿਆ ਅਤੇ ਦੁੱਖ ਨਿਵਾਰਨ ਸਾਹਿਬ ਨੂੰ ਵੀ ਘੇਰ ਲਿਆ ਗਿਆ। ਇੱਥੇ ਪੰਜ ਜੂਨ ਸੋਮਵਾਰ ਨੂੰ ਜਨਰਲ ਗੁਰਦਿਆਲ ਸਿੰਘ ਦੀ ਅਗਵਾਈ ਵਿੱਚ ਉਦੋਂ ਦੀ ਕਾਰਵਾਈ ਸ਼ੁਰੂ ਹੋਈ, ਜਦੋਂ ਫੌਜ ਨੇ ਅਕਾਲ ਤਖਤ ਵੱਲ ਵਧਣਾ ਸ਼ੁਰੂ ਕੀਤਾ ਸੀ। ਪੰਜ ਜੂਨ ਦੀ ਰਾਤ ਨੂੰ ਦੋ ਦਿਨ ਤੋਂ ਘੇਰੇ ਹੋਏ ਲੋਕਾਂ ਤੇ ਸਿੱਧੀ ਗੋਲੀ ਚਲਾ ਕੇ ਛਪੰਜਾ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜਨਰਲ ਗੁਰਦਿਆਲ ਸਿੰਘ ਪਟਿਆਲਾ, ਸੰਗਰੂਰ, ਬਠਿੰਡਾ, ਫਰੀਦਕੋਟ ਅਤੇ ਰੋਪੜ ਜ਼ਿਲ੍ਹਿਆਂ ਦਾ ਇੰਚਾਰਜ ਕਮਾਂਡਰ ਸੀ। ਇਸ ਦੀ ਅਗਵਾਈ ਹੇਠ ਨਾ ਸਿਰਫ ਦੁੱਖ ਨਿਵਾਰਨ ਸਾਹਿਬ ਸਗੋਂ ਗੁਰਦੁਆਰਾ ਭੱਠਾ ਸਾਹਿਬ ਰੋਪੜ, ਗੁਰਦੁਆਰਾ ਮੁਕਤਸਰ ਸਾਹਿਬ, ਮੋਗਾ ਵਿੱਚ ਬੀਬੀ ਕਾਹਨ ਕੌਰ ਦੇ ਗੁਰਦੁਆਰੇ ਸਮੇਤ ਮਾਲਵੇ ਦੇ ਸਾਰੇ ਵੱਡੇ ਗੁਰਦੁਆਰਿਆਂ ਤੇ ਇੱਕੋ ਵੇਲੇ ਹਮਲਾ ਕੀਤਾ ਗਿਆ। ਇਸ ਤੋਂ ਇਲਾਵਾ ਸੁਲਤਾਨਪੁਰ ਲੋਧੀ, ਫਤਿਹਗੜ੍ਹ ਸਾਹਿਬ, ਗੁਰਦੁਆਰਾ ਆਲਮਗੀਰ, ਧਮਤਾਨ ਸਾਹਿਬ, ਗੁਰਦੁਆਰਾ ਨਨਕਾਣਾ ਸੰਗਰੂਰ ਅਤੇ ਕਈ ਗੁਰਦੁਆਰਿਆਂ ਵਿੱਚ ਫੌਜ ਦਾਖਲ ਹੋਈ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ, ਗੁਰਦੁਆਰਾ ਭੱਠਾ ਸਾਹਿਬ ਰੋਪੜ ਅਤੇ ਮੋਗੇ ਦੇ ਗੁਰਦੁਆਰਿਆਂ ਵਿੱਚ ਫੈਡਰੇਸ਼ਨ ਦੇ ਭਾਈ ਚਮਕੌਰ ਸਿੰਘ ਚੰਦ ਨਵਾਂ, ਭਾਈ ਬਲਵੀਰ ਸਿੰਘ ਡੱਲਾ, ਭਾਈ ਦਵਿੰਦਰ ਸਿੰਘ ਬੱਬੂ ਮਹੇਸ਼ਵਰੀ ਮਹੇਸ਼ਰੀ ਸੰਧੂਆਂ, ਭਾਈ ਮੇਜਰ ਸਿੰਘ ਮਹੇਸ਼ਰੀ ਸੰਧੂਆਂ, ਭਾਈ ਨਾਇਬ ਸਿੰਘ ਪਾਲੂ, ਭਾਈ ਗੁਰਤੇਜ ਸਿੰਘ ਚੋਟੀਆਂ, ਭਾਈ ਜੁਗਰਾਜ ਸਿੰਘ ਚੁਗਾਵਾਂ, ਭਾਈ ਕੁਲਵੰਤ ਸਿੰਘ ਸੱਦਾ ਸਿੰਘ ਸੱਦਾ ਸਿੰਘ ਵਾਲਾ, ਭਾਈ ਮਨਤੀਰ ਸਿੰਘ ਧੀਰਾ, ਬੱਲੇ ਕੀ ਪੱਤੀ ਪੁਰਾਣਾ ਮੋਗਾ ਸਮੇਤ ਸੌ ਦੇ ਕਰੀਬ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਭਾਈ ਸਰਬਜੀਤ ਸਿੰਘ ਰੋਪੜ, ਹਰਿੰ- ਹਰਵਿੰਦਰ ਸਿੰਘ ਖਾਲਸਾ ਸਮੇਤ ਸੈਂਕੜੇ ਫੈਡਰੇਸ਼ਨ ਆਗੂਆਂ ਅਤੇ ਆਮ ਲੋਕਾਂ ਨੂੰ ਹਿਰਾਸਤ ਵਿੱਚ ਲੈ ਕੇ ਅਣਮਨੁੱਖੀ ਤਸ਼ੱਦਦ ਦਾ ਸ਼ਿਕਾਰ ਬਣਾਇਆ ਗਿਆ। ਇਉਂ ਲੱਗਦਾ ਹੈ ਜਿਵੇਂ ਭਾਰਤੀ ਹਕੂਮਤ ਉਹਨਾਂ ਅਣਭੋਲ ਲੋਕਾਂ ਦਾ ਭਰਮ ਕੱਢਣਾ ਚਾਹੁੰਦੀ ਹੋਵੇ ਜੋ ਇਹ ਸੋਚਦੇ ਸਨ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਇਸ ਲਈ ਹਮਲਾ ਹੋਇਆ ਕਿਉਂਕਿ ਉੱਥੇ ਸੰਤ ਭਿੰਡਰਾਂ ਵਾਲੇ ਹਥਿਆਰਬੰਦ ਹੋ ਕੇ ਬੈਠਾ ਸੀ ਅਤੇ ਫੌਜ ਉਸ ਨੂੰ ਹੀ ਮਾਰਨਾ ਚਾਹੁੰਦੀ ਸੀ। ਅਸਲ ਵਿੱਚ ਭਾਰਤੀ ਹਕੂਮਤ ਸਿੱਖ ਕੌਮ ਨੂੰ ਝੁਕਾ ਕੇ ਥੱਲੇ ਲਾਉਣਾ ਚਾਹੁੰਦੀ ਸੀ। ਇਸ ਲਈ ਉਹਨਾਂ ਨੇ ਸੰਤ ਜਰਨੈਲ ਸਿੰਘ ਨੂੰ ਅਕਾਲ ਤਖਤ ਨੇੜਲੀ ਇਮਾਰਤ ਵਿੱਚ ਜਾਣ ਲਈ ਮਜਬੂਰ ਕੀਤਾ ਤਾਂ ਕਿ ਤੋਪਾਂ ਟੈਂਕਾਂ ਨੂੰ ਵੇਖ ਕੇ ਜਦ ਬਿਨਾਂ ਲੜਾਈ ਲੜਿਆਂ ਸੰਤ ਜਰਨੈਲ ਸਿੰਘ ਅਕਾਲ ਤਖਤ ਤੋਂ ਆਤਮ ਸਮਰਪਣ ਕਰੇਗਾ ਤਾਂ ਸਿੱਖਾਂ ਦਾ ਇਹ ਭਰਮ ਵੀ ਟੁੱਟ ਜਾਏਗਾ ਕਿ ਅਕਾਲ ਤਖਤ ਸਾਹਿਬ ਅਜਿੱਤ ਹੈ। ਇਸ ਜੰਗ ਦੀ ਸਾਲਾਂ ਤੋਂ ਤਿਆਰੀ ਕੀਤੀ ਗਈ ਸੀ। ਪੂਰੇ ਦੇਸ਼ ਵਿੱਚ ਮੀਡੀਆ ਰਾਹੀਂ ਸਿੱਖਾਂ ਦੇ ਖਿਲਾਫ ਭੂਮਿਕਾ ਬੰਨ੍ਹੀ ਗਈ। ਧਰਮ ਪ੍ਰਚਾਰ ਕਰਨ ਵਾਲੇ ਇੱਕ ਸੰਤ ਨੂੰ ਸੰਤ ਨੂੰ ਖਲਨਾਇਕ ਵਜੋਂ ਇੰਨਾ ਉਭਾਰਿਆ ਗਿਆ ਕਿ ਜਦ ਉਸ ਦੀ ਹਾਰ ਜਾਂ ਮੌਤ ਹੋਵੇ ਤਾਂ ਭਾਰਤੀ ਹਕੂਮਤ ਵੀ ਉਨੀ ਹੀ ਜੈ ਜੈਕਾਰ ਭਾਰਤੀ ਹਕੂਮਤ ਦੀ ਉਨੀ ਹੀ ਜੈ ਜੈਕਾਰ ਹੋਵੇ ਅਤੇ ਸਿੱਖਾਂ ਨੂੰ ਇਸ ਗੱਲ ਦੀ ਇੰਨੀ ਡੂੰਘੀ ਸੱਟ ਵੱਜੇ ਕਿ ਉਹ ਦੁਬਾਰਾ ਉੱਠ ਨਾ ਸਕਣ। ਇਸੇ ਲਈ ਜਦ ਉਹਨਾਂ ਵੇਖਿਆ ਕਿ ਸੰਤ ਭਿੰਡਰਾਂ ਵਾਲੇ ਨੇ ਉਹਨਾਂ ਦੀਆਂ ਸਭ ਯੋਜਨਾਵਾਂ ਦਾ ਘਾਣ ਕਰ ਦਿੱਤਾ ਹੈ ਤਾਂ ਉਹਨਾਂ ਨੇ ਸਿੱਖਾਂ ਦਾ ਖੁਰਾ ਖੋਚ ਮਿਟਾਉਣ ਦਾ ਤਹੱਈਆ ਕਰ ਲਿਆ। ਤਾਂ ਹੀ ਉਹਨਾਂ ਨੇ ਸਾਰੇ ਇਤਿਹਾਸਕ ਮਹੱਤਤਾ ਵਾਲੇ ਅਤੇ ਹੋਰ ਗੁਰਦੁਆਰਿਆਂ ਨੂੰ ਉਸੇ ਤਰੀਕੇ ਨਿਸ਼ਾਨਾ ਬਣਾਇਆ ਜਿਵੇਂ ਹਰਿਮੰਦਰ ਸਾਹਿਬ ਸਮੂਹ ਨੂੰ ਬਣਾਇਆ ਸੀ। ਤੋਪਾਂ ਅਤੇ ਟੈਂਕਾਂ ਸਮੇਤ ਸਾਰੇ ਵੱਡੇ ਹਥਿਆਰਾਂ ਦੀ ਵਰਤੋਂ ਕਰਕੇ ਇਤਿਹਾਸਕ ਨਿਸ਼ਾਨੀਆਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ। ਗ੍ਰਿਫਤਾਰ ਲੋਕਾਂ ਤੇ ਭਾਰੀ ਤਸ਼ੱਦਦ, ਬਲਾਤਕਾਰ, ਲੁੱਟਮਾਰ ਕੀਤੀ ਗਈ। ਗੁਰਦੁਆਰਿਆਂ ਨੂੰ ਭ੍ਰਿਸ਼ਟ ਕਰਨ ਲਈ ਬੀੜੀਆਂ, ਤੰਬਾਕੂ ਦੀ ਵਰਤੋਂ ਕੀਤੀ ਗਈ। ਇਹ ਸਾਰੇ ਸਦੀਆਂ ਤੱਕ ਰਹਿਣ ਵਾਲੇ ਜ਼ਖਮ ਹਨ ਜੋ ਕੌਮ ਦੀ ਰੂਹ ਤੇ ਲਾਏ ਗਏ। ਸਿੱਖਾਂ ਦੇ ਸਭ ਤੋਂ ਪਾਕ ਪਵਿੱਤਰ ਸਥਾਨਾਂ ਤੇ ਇੰਨਾ ਕਹਿਰ ਵਰਤਾਉਣ ਤੋਂ ਬਾਅਦ ਵੀ ਸਭ ਤੋਂ ਵੱਧ ਦੁਖਦਾਈ ਗੱਲ ਇਹ ਕਿ ਇਸ ਸਾਰੇ ਕੁਝ ਦਾ ਜ਼ਿੰਮੇਵਾਰ ਸੰਤ ਜਰਨੈਲ ਸਿੰਘ ਨੂੰ ਠਹਿਰਾਉਣ ਲਈ ਰੱਜ ਕੇ ਝੂਠਾ ਪ੍ਰੋਪੇਗੈਂਡਾ ਕੀਤਾ ਗਿਆ। ਦਸ ਜੂਨ ਦੇ ਹਿੰਦੁਸਤਾਨ ਟਾਈਮਜ਼ ਵਿੱਚ ਪੀਟੀਆਈ ਦੇ ਹਵਾਲੇ ਨਾਲ ਖਬਰ ਲੱਗੀ ਕਿ ਪੰਜ ਤਰੀਕ ਨੂੰ ਭਿੰਡਰਾਂ ਵਾਲਿਆਂ ਦੇ ਸਾਥੀਆਂ ਨੇ ਅਕਾਲ ਤਖਤ ਨੂੰ ਬੰਬ ਨਾਲ ਉਡਾ ਕੇ ਬਹੁਤ ਸਾਰੇ ਔਰਤਾਂ, ਬੱਚਿਆਂ ਤੇ ਬਜ਼ੁਰਗਾਂ ਦੀ ਹੱਤਿਆ ਕੀਤੀ, ਕਿਉਂਕਿ ਉਹ ਉੱਥੋਂ ਲੁੱਟ ਦਾ ਮਾਲ ਲੈ ਕੇ ਭੱਜਣਾ ਚਾਹੁੰਦੇ ਸਨ। ਇਸ ਲਈ ਫੌਜ ਨੇ ਅਕਾਲ ਤਖਤ ਨਹੀਂ ਢਾਹਿਆ। ਉੱਨੀ ਜੂਨ ਦੇ ਹਿੰਦੁਸਤਾਨ ਟਾਈਮਜ਼ ਵਿੱਚ ਇੰਟੈਲੀਜੈਂਸ ਅਫਸਰ ਐਮ ਕੇ ਧਰ ਨੇ ਇੱਕ ਲੇਖ ਲਿਖਿਆ, ਜਿਸ ਵਿੱਚ ਇਹ ਕਿਹਾ ਗਿਆ ਕਿ ਭਿੰਡਰਾਂ ਵਾਲਿਆਂ ਦੀ ਅਕਾਲ ਤਖਤ ਸਾਹਿਬ ਨੂੰ ਉਡਾਉਣ ਦੀ ਸਾਜ਼ਿਸ਼ ਬਾਰੇ ਉਸ ਨੂੰ ਗੁਰਚਰਨ ਸਿੰਘ ਟੌਹੜਾ ਨੇ ਦੱਸਿਆ ਸੀ। ਚੌਦਾਂ ਜੂਨ ਦੀਆਂ ਅਖਬਾਰਾਂ ਵਿੱਚ ਦਰਬਾਰ ਸਾਹਿਬ ਅੰਦਰੋਂ ਹਸ਼ੀਸ਼, ਚਰਸ ਅਤੇ ਗਾਂਜਾ ਫੜੇ ਜਾਣ ਦੀਆਂ ਖਬਰਾਂ ਛਾਪੀਆਂ ਗਈਆਂ। ਅਕਾਲ ਤਖਤ ਸਾਹਿਬ ਦੇ ਭੋਰੇ ਵਿੱਚੋਂ ਗਰਭਵਤੀ ਨੰਗੀਆਂ ਔਰਤਾਂ ਅਤੇ ਪਾਕਿਸਤਾਨੀ ਪਾਸਪੋਰਟਾਂ ਦੇ ਮਿਲਣ ਦੀਆਂ ਖਬਰਾਂ ਦੀ ਕਿਸੇ ਪੁਸ਼ਟੀ ਨਾ ਕੀਤੀ ਅਤੇ ਨਾ ਹੀ ਕਿਸੇ ਮੀਡੀਆ ਕਰਮੀ ਨੇ ਬਾਅਦ ਵਿੱਚ ਖੋਜ ਕਰਕੇ ਸੱਚ ਛਾਪਣ ਦੀ ਹਿੰਮਤ ਕੀਤੀ। ਭਾਰਤ ਦੇ ਇਕਲੌਤੇ ਸਿਆਸਤਦਾਨ ਸੁਬਰਾਮਨੀਅਮ ਸਵਾਮੀ ਨੇ ਸੱਚ ਹੀ ਲਿਖਿਆ ਹੈ ਕਿ ਭਾਰਤੀ ਮੀਡੀਆ ਦੀ ਇਸ ਮੁਹਿੰਮ ਦਾ ਟੀਚਾ ਇਹ ਸਾਬਤ ਕਰਨਾ ਸੀ ਕਿ ਹਰਿਮੰਦਰ ਸਾਹਿਬ ਅਪਰਾਧੀਆਂ ਦੀ ਪਨਾਹਗਾਹ, ਹਥਿਆਰਾਂ ਦਾ ਭੰਡਾਰ ਅਤੇ ਦੇਸ਼ ਨੂੰ ਤੋੜਨ ਦੀ ਸਾਜ਼ਿਸ਼ ਦਾ ਗੜ੍ਹ ਹੈ। ਇਸ ਸਾਜ਼ਿਸ਼ ਨੂੰ ਸਮਝਣ ਦੀ ਅੱਜ ਤੱਕ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਸਰਕਾਰੀ ਤੰਤਰ ਤੇ ਪ੍ਰੋਪੇਗੰਡਾ ਨੂੰ ਅੱਖਰ-ਅੱਖਰ ਸੱਚ ਮੰਨ ਲਿਆ ਗਿਆ। ਬਿਲਕੁਲ ਉਸੇ ਤਰ੍ਹਾਂ ਹੀ ਇਤਿਹਾਸ ਦਾ ਦੁਹਰਾਅ ਸੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਵੇਲੇ ਪਹਾੜੀ ਰਾਜਿਆਂ ਨੇ ਕੀਤਾ। ਬਾਈ ਧਾਰ ਦੇ ਸਾਰੇ ਰਾਜੇ ਜਦੋਂ ਪਹਿਲਾਂ ਇੱਕ ਲੱਖ ਬਵੰਜਾ ਹਜ਼ਾਰ ਫੌਜ ਲੈ ਕੇ ਅਨੰਦਪੁਰ ਸਾਹਿਬ ਤੇ ਹਮਲਾਵਰ ਹੋਏ ਤਾਂ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਫਿਰ ਉਹ ਸਾਰੇ ਇਕੱਠੇ ਹੋ ਕੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਦੱਖਣ ਦੇ ਸ਼ਹਿਰ ਅਹਿਮਦਨਗਰ ਜਾ ਕੇ ਮਿਲੇ, ਜਿੱਥੇ ਉਹਨਾਂ ਨੇ ਉਹੋ ਜਿਹੇ ਇਲਜ਼ਾਮ ਹੀ ਗੁਰੂ ਜੀ ਉੱਪਰ ਲਗਾਏ ਜਿਹੋ ਜਿਹੇ ਭਾਰਤੀ ਹਾਕਮਾਂ ਅਤੇ ਉਸਦੇ ਕੌਲੀ ਚੱਟ ਮੀਡੀਆ ਨੇ ਸੰਤ ਜਰਨੈਲ ਸਿੰਘ ਅਤੇ ਉਸਦੇ ਸਾਥੀਆਂ ਉੱਪਰ ਲਗਾਏ ਸਨ, ਜਿਸ ਬਾਰੇ ਰਤਨ ਸਿੰਘ ਭੰਗੂ ਇਉਂ ਲਿਖਦਾ ਹੈ। ਉਨਕੇ ਫੌਜ ਬਹੁਤੋ ਕਰ ਲਈ, ਉਨ ਪੈ ਦਰਬ ਆਬਤ ਬਹੁਤਾਈ, ਬਹੁ ਗੁਰੂ ਕਹਾਵੇ ਸਾਰੀ ਹਿੰਦ, ਬਹੁ ਚਾਹੇ ਮਾਰੇ ਪਾਤਸ਼ਾਹਨ ਜਿੰਦ, ਬਹੁ ਆਪ ਸੱਚਾ ਪਾਤਸ਼ਾਹ ਕਹਾਵੇ, ਬਹੁ ਤੁਮਕੋ ਝੂਠਾ ਸ਼ਾਹ ਬਨਾਵੇ, ਉਸ ਦਰਬ ਕਰੋੜਨ ਕੀ ਬੁੜ ਨੈ, ਕਈ ਰਸੈਨੀ ਰਹੈ ਸੰਗਬਾਦ। ਹੁਣ ਅੱਠ ਜੂਨ ਦਾ ਜਿਹੜਾ ਵਰਣਨ ਹੈ ਉਹ ਇੱਥੇ ਆਪਾਂ ਉਸ ਬਾਰੇ ਕਰਦੇ ਹਾਂ ਗੱਲ। ਪੰਜਾਬ ਵਿੱਚ ਸ਼ੁੱਕਰਵਾਰ ਸਵੇਰ ਦੀ ਸ਼ੁਰੂਆਤ ਗੁਰਬਾਣੀ ਕੀਰਤਨ ਨਾਲ ਹੋਈ, ਜੋ ਪੰਜਾਬ ਜੋ ਦਰਬਾਰ ਸਾਹਿਬ ਤੋਂ ਸਿੱਧਾ ਪ੍ਰਸਾਰਣ ਹੋ ਰਿਹਾ ਸੀ। ਕੱਲ੍ਹ ਸ਼ਾਮ ਸ਼ਾਮ ਨੂੰ ਹੀ ਆਲ ਇੰਡੀਆ ਰੇਡੀਓ ਵਾਲੇ ਕੰਪਲੈਕਸ ਵਿੱਚ ਪਹੁੰਚ ਕੇ ਆਪਣੇ ਉਪਕਰਨ ਫਿੱਟ ਕਰ ਚੁੱਕੇ ਸਨ। ਸੰਤ ਜਰਨੈਲ ਸਿੰਘ ਹੋਰਾਂ ਦੀ ਸਿੰਘਾਂ ਦੀਆਂ ਰਿਹਾਈਆਂ ਤੋਂ ਇਲਾਵਾ ਇੱਕ ਇਹ ਵੀ ਮੰਗ ਸੀ ਕਿ ਅੰਮ੍ਰਿਤਸਰ ਵਿੱਚ ਸ਼ਕਤੀਸ਼ਾਲੀ ਟਰਾਂਸਮੀਟਰ ਲਾਇਆ ਜਾਵੇ, ਜਿਸ ਰਾਹੀਂ ਦਰਬਾਰ ਸਾਹਿਬ ਤੋਂ ਗੁਰਬਾਣੀ ਕੀਰਤਨ ਦਾ ਸੰਸਾਰ ਭਰ ਵਿੱਚ ਪ੍ਰਸਾਰਣ ਹੋ ਸਕੇ। ਪਰ ਜਿਸ ਸਰਕਾਰ ਦਾ ਏਜੰਡਾ ਇਹ ਸੀ ਕਿ ਕਿਸੇ ਵੀ ਤਰੀਕੇ ਸਿੱਖੀ ਨੂੰ ਢਾਈ ਲਾਈ ਢਾਹ ਲਾਈ ਜਾਵੇ, ਫਿਰ ਉਹ ਗੁਰਬਾਣੀ ਦੇ ਪ੍ਰਸਾਰ ਲਈ ਕਿਸ ਤਰ੍ਹਾਂ ਸਹਿਯੋਗ ਕਰਦੀ। ਇਸ ਘਮਸਾਨ ਦੀ ਲੜਾਈ ਤੋਂ ਬਾਅਦ ਅੱਜ ਸਰਕਾਰ ਨੂੰ ਜਾਗ ਆਈ ਤੇ ਉਸਨੇ ਪ੍ਰਸਾਰਣ ਸ਼ੁਰੂ ਕਰ ਦਿੱਤਾ। ਦਸ ਵਜੇ ਦੇ ਕਰੀਬ ਪੰਜਾਬ ਦਾ ਮੁੱਖ ਸਕੱਤਰ ਕੇ ਡੀ ਵਾਸੂਦੇਵਾ ਆਪਣੇ ਨਾਲ ਪੁਲਿਸ ਮੁਖੀ ਪ੍ਰੀਤਮ ਸਿੰਘ ਭਿੰਡਰ, ਕਮਿਸ਼ਨਰ ਜਲੰਧਰ ਰੇਂਜ ਅਤੇ ਡੀਸੀ ਅੰਮ੍ਰਿਤਸਰ ਸਮੇਤ ਹੋਰ ਕਈ ਅਧਿਕਾਰੀਆਂ ਨੂੰ ਲੈ ਕੇ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਗਏ, ਜਿੱਥੇ ਮਨੁੱਖੀ ਮਾਸ ਦੇ ਸੜਨ ਅਤੇ ਬਰੂਦ ਦੀ ਬਦਬੂ, ਬੰਬਾਂ ਨਾਲ ਉੜੇ ਖਿੱਲਰੇ ਮਨੁੱਖੀ ਅੰਗਾਂ, ਮਲਬੇ ਦੇ ਢੇਰ ਅਤੇ ਲੱਤਾਂ ਬਾਹਾਂ ਬੰਨ੍ਹ ਕੇ ਵਿੱਚ ਡੰਡੇ ਫਸਾ ਕੇ ਮਨੁੱਖੀ ਦੇਹਾਂ ਜਾਨਵਰਾਂ ਵਾਂਗ ਮੋਢਿਆਂ ਤੇ ਚੁੱਕੀ ਜਾਂਦੇ ਸਫਾਈ ਕਰਮਚਾਰੀਆਂ ਨੇ ਉਹਨਾਂ ਦਾ ਸਵਾਗਤ ਕੀਤਾ।
ਉੱਥੇ ਅੰਦਰ ਥਾਂ-ਥਾਂ ਤੇ ਕੰਡਿਆਲੀ ਤਾਰ ਲਾਈ ਹੋਈ ਸੀ ਅਤੇ ਕਈ ਥਾਵਾਂ ਤੇ ਜਾਣ ਤੇ ਪਾਬੰਦੀਆਂ ਲਾਈਆਂ ਹੋਈਆਂ ਸਨ, ਜਿੱਥੇ ਉੱਚ ਸਿਵਲ ਅਧਿਕਾਰੀ ਅਤੇ ਪੁਲਿਸ ਵੀ ਨਹੀਂ ਸੀ ਜਾ ਸਕਦੀ। ਫੌਜੀ ਅੰਦਰੋਂ ਫੜੇ ਜਾਣ ਵਾਲੇ ਬੰਦਿਆਂ ਨੂੰ ਵੀ ਨੀਵੀਂ ਪਾ ਕੇ ਰੱਖਣ ਲਈ ਮਜਬੂਰ ਕਰਦੇ ਸਨ ਤਾਂ ਕਿ ਕੋਈ ਵੀ ਉੱਥੇ ਮੱਚੀ ਹੋਈ ਤਬਾਹੀ ਵੱਲ ਨਾ ਵੇਖਣ। ਉਹਨਾਂ ਨੂੰ ਪਤਾ ਸੀ ਕਿ ਅਕਾਲ ਤਖਤ ਸਾਹਿਬ ਦੀ ਤਬਾਹੀ ਦਾ ਮੰਜ਼ਰ ਕਿਸੇ ਵੀ ਸਿੱਖ ਤੋਂ ਸਹਿਣ ਨਹੀਂ ਹੋਵੇਗਾ ਅਤੇ ਜੇ ਉਹ ਲੜਨ ਦੀ ਪੋਜੀਸ਼ਨ ਵਿੱਚ ਨਾ ਵੀ ਹੋਏ ਤਾਂ ਵੀ ਉਹਨਾਂ ਦੇ ਦੁਖੀ ਹਿਰਦਿਆਂ ਚੋਂ ਨਿਕਲੀ ਬਦਦੁਆ ਸਾਰੀਆਂ ਜ਼ੁਲਮੀ ਹਕੂਮਤ ਨੂੰ ਹਕੂਮਤਾਂ ਨੂੰ ਸਾੜ ਕੇ ਸੁਆਹ ਕਰ ਦੇਵੇਗੀ। ਦਰਬਾਰ ਸਾਹਿਬ ਚੌਕ ਵੱਲ ਬਾਜ਼ਾਰ ਨੂੰ ਅੱਗ ਲੱਗੀ ਹੋਈ ਸੀ, ਜਿਸ ਨੂੰ ਬੁਝਾਉਣ ਵਾਸਤੇ ਫੌਜ ਫਾਇਰ ਬ੍ਰਿਗੇਡ ਨੂੰ ਨਹੀਂ ਜਾਣ ਦੇ ਰਹੀ ਸੀ। ਇੱਥੋਂ ਤੱਕ ਕਿ ਡੀਸੀ ਅੰਮ੍ਰਿਤਸਰ ਨੂੰ ਵੀ ਉੱਧਰ ਜਾਣ ਜਾਂ ਫਾਇਰ ਬ੍ਰਿਗੇਡ ਭੇਜਣ ਦੀ ਆਗਿਆ ਨਾ ਦਿੱਤੀ। ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਵੀ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਲੈ ਕੇ ਰੈਫਰੈਂਸ ਲਾਇਬ੍ਰੇਰੀ ਤੱਕ ਕਈ ਜਗ੍ਹਾ ਲੱਗੀ ਅੱਗ ਨੂੰ ਕਿਸੇ ਨੇ ਬੁਝਾਉਣ ਦੀ ਕੋਸ਼ਿਸ਼ ਨਾ ਕੀਤੀ। ਮਿਊਂਸਪਲ ਕਮੇਟੀ ਦੇ ਟਰੈਕਟਰਾਂ, ਟਰਾਲੀਆਂ ਵਿੱਚ ਲਾਸ਼ਾਂ ਅਜੇ ਢੋਈਆਂ ਜਾ ਰਹੀਆਂ ਸਨ। ਜਦੋਂ ਮੁੱਖ ਸਕੱਤਰ ਦੀ ਟੀਮ ਹਰਿਮੰਦਰ ਸਾਹਿਬ ਸਮੂਹ ਵਿੱਚ ਦਾਖਲ ਹੋ ਕੇ ਅੰਦਰ ਦਾ ਭਿਆਨਕ ਦ੍ਰਿਸ਼ ਵੇਖ ਰਹੀ ਸੀ ਤਾਂ ਐਲ ਐਮ ਜੀ ਦੇ ਬਰਸਟ ਨੇ ਉਹਨਾਂ ਦੇ ਤਰਾਹ ਕੱਢ ਦਿੱਤੇ। ਦਰਅਸਲ ਰਾਮਗੜ੍ਹੀਆ ਬੁੰਗਿਆਂ ਨਾਲ ਦੇ ਭੋਰੇ ਵਿੱਚ ਜੋ ਸਿੰਘ ਛੁਪੇ ਸਨ, ਉਹ ਸਵੇਰੇ ਤੜਕੇ ਤੋਂ ਵਿੱਤ ਮੁਤਾਬਕ ਫੌਜ ਨਾਲ ਮੁਕਾਬਲਾ ਕਰ ਰਹੇ ਸਨ। ਫੌਜ ਦੀ ਹਿੰਮਤ ਨਹੀਂ ਸੀ ਹੋ ਰਹੀ ਕਿ ਅੰਦਰ ਜਾ ਕੇ ਉਹਨਾਂ ਨੂੰ ਖਤਮ ਕਰ ਸਕੇ। ਬ੍ਰਿਗੇਡੀਅਰ ਰਾਓ ਨੇ ਉੱਚ ਅਧਿਕਾਰੀਆਂ ਨੂੰ ਯਕੀਨ ਦਿਵਾਇਆ ਕਿ ਉਹ ਸੁਰੱਖਿਅਤ ਹਨ। ਉੱਚ ਅਧਿਕਾਰੀਆਂ ਦੀ ਇਹ ਟੀਮ ਦਰਬਾਰ ਸਾਹਿਬ ਦੇ ਅੰਦਰ ਤੱਕ ਪਹੁੰਚੀ, ਜਿੱਥੇ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਨੇ ਉਹਨਾਂ ਨੂੰ ਸਾਰੇ ਹਾਲਾਤ ਦੱਸੇ ਕਿ ਉਹਨਾਂ ਕੋਲ ਕੀਰਤਨੀ ਜਥਾ, ਪ੍ਰਕਾਸ਼ ਕਰਨ ਲਈ ਰੁਮਾਲੇ ਅਤੇ ਭੋਗ ਲਾਉਣ ਲਈ ਦੇਗ ਬਣਾਉਣ ਤੱਕ ਦਾ ਪ੍ਰਬੰਧ ਨਹੀਂ ਹੈ। ਉਹ ਜਦੋਂ ਅਕਾਲ ਤਖਤ ਸਾਹਿਬ ਵੱਲ ਜਾਣ ਲੱਗੇ ਤਾਂ operation operational commandant brigadier B D Rao ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਉੱਥੇ ਅਜੇ ਪੂਰੀ ਤਰ੍ਹਾਂ ਕਬਜ਼ਾ ਨਹੀਂ ਹੋਇਆ, ਇਸ ਲਈ ਕੋਈ ਖਤਰਾ ਹੋ ਸਕਦਾ ਹੈ। ਇਸ ਇਹ ਦਸ਼ਾ ਸੀ ਭਾਰਤੀ ਫੌਜ ਦੀ, ਜੋ ਅੱਠ ਜੂਨ ਤੱਕ ਵੀ ਯਕੀਨ ਨਹੀਂ ਸੀ ਕਰ ਪਾ ਰਹੀ ਕਿ ਉਹਨੇ ਅਕਾਲ ਤਖਤ ਸਾਹਿਬ ਨੂੰ ਜਿੱਤ ਲਿਆ ਹੈ, ਭਾਵੇਂ ਕਿ ਉੱਥੇ ਉਹਨਾਂ ਦੀਆਂ ਜਿੱਤ ਦੇ ਨਿਸ਼ਾਨ ਝੰਡੇ ਲੱਗੇ ਹੋਏ ਸਨ। ਇਹ ਸਾਰੇ ਸਿਵਲ ਅਧਿਕਾਰੀ ਇੱਕ ਘੰਟਾ ਦਰਬਾਰ ਸਾਹਿਬ ਅੰਦਰ ਰਹੇ। ਉਹ ਉੱਥੇ ਪਿੱਛੇ ਦੋ ਆਈ ਏ ਐਸ ਅਫਸਰਾਂ ਸਰਦਾਰਾ ਸਿੰਘ ਅਤੇ ਜੇ ਐਸ ਕੇਸਰ ਨੂੰ ਉਹਨਾਂ ਦੇ ਅਮਲੇ ਸਮੇਤ ਛੱਡ ਗਏ, ਕਿਉਂਕਿ ਉਹਨਾਂ ਨੇ ਫੌਜੀ ਅਧਿਕਾਰੀਆਂ ਤੋਂ ਤੋਸ਼ਾਖਾਨਾ ਅਤੇ ਹੋਰ ਸਮਾਨ ਦਾ ਚਾਰਜ ਲੈਣਾ ਸੀ। ਤੋਸ਼ਾਖਾਨੇ ਦੀ ਸੰਭਾਲ ਲਈ Colonel M M Malik, deputy commandant ਚੁਰੰਜਾ ਇਨਫੈਂਟਰੀ ਬ੍ਰਿਗੇਡ ਦੀ ਅਗਵਾਈ ਵਿੱਚ ਇੱਕ ਬੋਰਡ ਨਿਯੁਕਤ ਕੀਤਾ ਗਿਆ ਸੀ, ਜਿਸ ਵਿੱਚ ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਜਥੇਦਾਰ ਅਕਾਲ ਤਖਤ, ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਰਣਜੀਤ ਸਿੰਘ ਮੈਨੇਜਰ ਸ੍ਰੀ ਦਰਬਾਰ ਸਾਹਿਬ, ਪੰਜਾਬ ਸਰਕਾਰ ਵੱਲੋਂ ਆਈ ਏ ਐਸ ਸਰਦਾਰਾ ਸਿੰਘ, ਜੇ ਐਸ ਕੇਸਰ ਅਤੇ ਪੀ ਪੀ ਸਿੰਘ, ਭਾਨ ਸਿੰਘ ਸਕੱਤਰ ਅਤੇ ਅਵਿਨਾਸ਼ੀ ਸਿੰਘ ਮੀਤ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮੈਂਬਰ ਬਣਾ ਲਿਆ ਗਿਆ ਸੀ, ਜੋ ਸਰਕਾਰ ਦੀ ਹਿਰਾਸਤ ਵਿੱਚ ਸਨ।
ਕੁਝ ਸਿੱਖ ਫੌਜੀਆਂ ਫੌਜੀ ਤੋਸ਼ਾਖਾਨੇ ਦੀ ਰਾਖੀ ਲਈ ਤਾਇਨਾਤ ਕਰ ਦਿੱਤੇ ਗਏ। ਕਰਫਿਊ ਲੱਗਾ ਹੋਣ ਦੇ ਬਾਵਜੂਦ ਹਰਿਮੰਦਰ ਸਾਹਿਬ ਕੰਪਲੈਕਸ ਤੋਂ ਬਾਹਰ ਸੜਕਾਂ ਅਤੇ ਘਰਾਂ ਦੀਆਂ ਛੱਤਾਂ ਉੱਤੇ ਭਾਰੀ ਭੀੜ ਖੜ੍ਹ ਕੇ ਉੱਚ ਅਧਿਕਾਰੀਆਂ ਨੂੰ ਵੇਖ ਰਹੀ ਸੀ, ਜੋ ਪਿਛਲੇ ਅੱਠ ਦਿਨਾਂ ਦੀ ਲੜਾਈ ਦੌਰਾਨ ਪਹਿਲੀ ਵਾਰ ਨਜ਼ਰ ਆਏ ਸਨ। ਇੱਥੋਂ ਇਹ ਸਾਰੇ ਪੰਦਰਾਂ ਡਿਵੀਜ਼ਨ ਦੇ ਹੈੱਡਕੁਆਟਰ ਚਲੇ ਗਏ। ਆਮ ਤੌਰ ਤੇ ਹਿੰਦੁਸਤਾਨੀ ਕਾਨੂੰਨ ਅਨੁਸਾਰ ਜੇ ਕਿਸੇ ਰਾਜ ਵਿੱਚ ਫੌਜ ਲਾਈ ਜਾਂਦੀ ਹੈ ਤਾਂ ਉੱਥੇ ਸਾਰੇ ਫੌਜੀ ਅਧਿਕਾਰੀ ਮੁੱਖ ਸਕੱਤਰ ਨੂੰ ਰਿਪੋਰਟ ਕਰਦੇ ਹਨ, ਪਰ ਇੱਥੇ ਮੁੱਖ ਸਕੱਤਰ ਸਾਹਿਬ ਫੌਜੀ ਅਧਿਕਾਰੀਆਂ ਦੇ ਪਿੱਛੇ-ਪਿੱਛੇ ਘੁੰਮ ਰਹੇ ਸਨ। ਇੱਥੇ ਹੀ ਸਭ ਨੂੰ ਖਬਰ ਮਿਲੀ ਕਿ ਚਾਰ ਵਜੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਆ ਰਿਹਾ ਹੈ। ਇਸ ਦੇ ਆਉਣ ਦੀ ਖਬਰ ਦੇ ਨਾਲ ਹੀ ਇਹ ਅਫਵਾਹ ਵੀ ਉੱਡ ਗਈ ਕਿ ਅੰਮ੍ਰਿਤਸਰ ਪਹੁੰਚ ਕੇ ਉਹ ਅਸਤੀਫਾ ਦੇਵੇਗਾ। ਸਿਵਲ ਅਧਿਕਾਰੀਆਂ ਤੋਂ ਲੈ ਕੇ ਫੌਜੀ ਅਫਸਰਾਂ ਤੱਕ ਸਭ ਡਰ ਗਏ ਕਿ ਇਸ ਨਾਲ ਹੋਰ ਗੜਬੜ ਫੈਲ ਜਾਵੇਗੀ। ਸਵਾ ਚਾਰ ਵਜੇ ਰਾਸ਼ਟਰਪਤੀ ਰਾਜਾ ਸੰਸੀ ਹਵਾਈ ਅੱਡੇ ਉੱਤੇ ਉਤਰਿਆ। ਆਰ ਕੇ ਧਵਨ ਅਤੇ ਅਰੁਣ ਸਿੰਘ ਵੀ ਉਸ ਦੇ ਨਾਲ ਸਨ। ਰਾਸ਼ਟਰਪਤੀ ਬਣਨ ਤੋਂ ਬਾਅਦ ਇਹ ਉਸ ਦੀ ਪਹਿਲੀ ਆਫੀਸਰ ਅਫੀਸ਼ੀਅਲ ਪੰਜਾਬ ਫੇਰੀ ਸੀ। ਉਸ ਦੇ ਆਉਣ ਤੋਂ ਪਹਿਲਾਂ ਰਾਜਪਾਲ ਬੀ ਡੀ ਪਾਂਡੇ ਨੇ ਆਉਣਾ ਸੀ, ਪਰ ਉਸ ਨੂੰ ਰਾਸ਼ਟਰਪਤੀ ਤੋਂ ਬਾਅਦ ਉਤਰਨ ਦੀ ਇਜਾਜ਼ਤ ਮਿਲੀ। ਗਿਆਨੀ ਜ਼ੈਲ ਸਿੰਘ ਤਕਰੀਬਨ ਪੌਣੇ ਪੰਜ ਵਜੇ ਘੰਟਾ ਘਰ ਵਾਲੇ ਪਾਸਿਓਂ ਦਰਬਾਰ ਸਾਹਿਬ ਵਿੱਚ ਦਾਖਲ ਹੋਇਆ, ਜੋ ਦੁੱਧ ਚਿੱਟੀ ਪਜਾਮੀ ਦੇ ਬੰਨ੍ਹੀ ਚਿੱਟੀ ਪੱਗ, ਚਾੜ੍ਹੀ ਹੋਈ ਕਾਲੀ ਕੀਤੀ ਦਾੜ੍ਹੀ, ਕਾਲੀਆਂ ਐਨਕਾਂ ਨਾਲ ਛਾਤੀ ਤੇ ਟੰਗਿਆ ਗੁਲਾਬ, ਉਹ ਪੂਰਾ ਸਜਿਆ ਹੋਇਆ ਸੀ, ਜਿਵੇਂ ਕਿਸੇ ਬਹੁਤ ਹੀ ਖੁਸ਼ੀ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਆਇਆ ਹੋਵੇ, ਜਿਸ ਦੇ ਪਰਿਕਰਮਾ ਵਿੱਚ ਪੌੜੀ ਉਤਰਦਿਆਂ ਹੀ ਅਰਦਲੀ ਨੇ ਰੰਗਦਾਰ ਧਾਰੀਆਂ ਵਾਲੀ ਛਤਰੀ ਤਾਣ ਲਈ। ਉਹਦੇ ਸ਼ਾਹੀ ਠਾਠ-ਬਾਠ ਨੂੰ ਵੇਖ ਕੇ ਕਿਸੇ ਨੂੰ ਸ਼ੱਕ ਵੀ ਹੋਇਆ ਕਿ ਇਸ ਦੇ ਬੰਦੇ ਨੂੰ, ਜਿਸ ਨੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਤੋਂ ਗੁਰਮਤਿ ਦੀ ਪੜ੍ਹਾਈ ਕੀਤੀ ਹੈ, ਉਸ ਨੂੰ ਸਿੱਖਾਂ ਦੇ ਜਾਨਾਂ ਤੋਂ ਪਿਆਰੇ ਧਰਮ ਸਥਾਨ ਤੇ ਹੋਏ ਘਾਤਕ ਹਮਲੇ ਦਾ ਜ਼ਰਾ ਜਿੰਨਾ ਵੀ ਦੁੱਖ ਹੋਇਆ ਹੋਵੇਗਾ ਜਾਂ ਉਹ ਇਸ ਦੇ ਪ੍ਰਤੀਕਰਮ ਵਜੋਂ ਅਸਤੀਫਾ ਦੇਵੇਗਾ। ਫੌਜੀਆਂ ਨੇ ਸਫਾਈ ਕਰਮਚਾਰੀਆਂ ਦੀ ਮਦਦ ਨਾਲ ਉਦੋਂ ਤੱਕ ਸਾਰੀ ਪਰਿਕਰਮਾ ਧੋ ਕੇ ਸਾਫ਼ ਕਰ ਦਿੱਤੀ ਸੀ, ਪਰ ਮਨੁੱਖੀ ਮਾਸ ਦੇ ਸੜਨ ਦੀ ਬਦਬੂ ਨਹੀਂ ਸੀ ਹਟੀ। ਫੌਜੀ ਅਧਿਕਾਰੀਆਂ ਨੇ ਗਿਆਨੀ ਜੀ ਨੂੰ ਜੁੱਤੀਆਂ ਸਮੇਤ ਅੰਦਰ ਆਉਣ ਦੀ ਪੇਸ਼ਕਸ਼ ਕੀਤੀ। ਕੋਈ ਚਾਲੀ ਪੰਜਾਹ ਕਮਾਂਡੋਆਂ ਦੀ ਟੁਕੜੀ ਪਰਿਕਰਮਾ ਵਿੱਚ ਉਸ ਦੀ ਸੁਰੱਖਿਆ ਲਈ ਖੜ੍ਹੀ ਸੀ, ਜਿਸ ਨੇ ਪੌੜੀਆਂ ਉਤਰਦਿਆਂ ਹੀ ਉਸ ਨੂੰ ਆਪਣੇ ਸੁਰੱਖਿਆ ਘੇਰੇ ਵਿੱਚ ਲੈ ਲਿਆ, ਕਿਉਂਕਿ ਲੰਗਰ ਵੱਲ ਮੁਕਾਬਲਾ ਅਜੇ ਚੱਲ ਰਿਹਾ ਸੀ। ਇਹ ਟੋਲਾ ਉੱਥੋਂ ਬਾਬਾ ਬੁੱਢਾ ਸਾਹਿਬ ਦੀ ਬੇਰੀ ਵੱਲ ਨੂੰ ਮੁੜਿਆ ਅਤੇ ਅਕਾਲ ਤਖਤ ਸਾਹਿਬ ਵੱਲ ਚਲਾ ਪਿਆ ਚੱਲ ਪਿਆ, ਜਿੱਥੇ ਰਾਹ ਵਿੱਚ ਫੌਜੀ ਅਧਿਕਾਰੀ ਬਰਾੜ ਉਹਨਾਂ ਨੂੰ ਸਾਰੀਆਂ ਵਾਪਰੀਆਂ ਘਟਨਾਵਾਂ ਬਾਰੇ ਆਪਣੀ ਸਕ੍ਰਿਪਟ ਅਨੁਸਾਰ ਦੱਸ ਰਿਹਾ ਸੀ, ਜੋ ਫੌਜ ਦੁਆਰਾ ਪਰਿਕਰਮਾ ਵਿੱਚ ਅਤੇ ਕਮਰਿਆਂ ਵਿੱਚ ਸੁੱਟੇ ਗ੍ਰਨੇਡਾਂ ਅਤੇ ਤੋਪਾਂ ਦੇ ਗੋਲਿਆਂ ਨਾਲ ਬਣੇ ਡੂੰਘੇ ਟੋਇਆਂ ਨੂੰ, ਭਿਆਨਕ ਬੰਕਰ, ਇੱਥੋਂ ਤੱਕ ਕਿ ਸਰੋਵਰ ਦੇ ਕਿਨਾਰੇ ਪਰਿਕਰਮਾ ਵਿੱਚ ਪਾਣੀ ਕੱਢਣ ਵਾਲੀਆਂ ਛੋਟੀਆਂ ਨਾਲੀਆਂ ਨੂੰ ਵੀ ਉਹ ਸੁਰੰਗਾਂ ਦੱਸ ਰਿਹਾ ਸੀ, ਜੋ ਉਹਦੇ ਹਿਸਾਬ ਨਾਲ ਇੱਕ ਕਮਰੇ ਨੂੰ ਦੂਜੇ ਨਾਲ ਜੋੜਦੀਆਂ ਸਨ ਅਤੇ ਅੱਤਵਾਦੀ ਇਹਨਾਂ ਸੁਰੰਗਾਂ ਰਾਹੀਂ ਫਾਇਰ ਕਰ ਰਹੇ ਸਨ।
ਭਾਰਤ ਦਾ ਇਹ ਯੁੱਧਨੀਤਿਕ ਜਰਨੈਲ ਇਹ ਵੀ ਦੱਸ ਰਿਹਾ ਸੀ ਕਿ ਘੰਟਾ ਘਰ ਤੋਂ ਦਰਬਾਰ ਸਾਹਿਬ ਅੰਦਰ ਉਤਰਨ ਵਾਲੀਆਂ ਪੌੜੀਆਂ ਦੇ ਦੋਵੇਂ ਪਾਸੇ ਕੰਡਿਆਲੀ ਤਾਰ ਲਾ ਕੇ ਮੋਰਚੇ ਬਣਾਏ ਹੋਏ ਸਨ। ਸ਼ਾਇਦ ਸੁਣਨ ਵਾਲੇ ਸਧਾਰਨ ਬੰਦੇ ਨੂੰ ਵੀ ਇਹ ਗੱਲ ਹਾਸੋਹੀਣੀ ਲੱਗੇ, ਪਰ ਉਸਨੇ ਦੱਸਿਆ ਕਿ ਉਹਨਾਂ ਦੇ ਬੰਦਿਆਂ ਦਾ ਸਭ ਤੋਂ ਵੱਧ ਨੁਕਸਾਨ ਇਹਨਾਂ ਮੋਰਚਿਆਂ ਤੋਂ ਹੀ ਹੋਇਆ ਹੈ। ਸਭ ਤੋਂ ਵੱਡੀ ਗੱਲ ਇਹ ਕਿ ਉਹ ਰਾਸ਼ਟਰਪਤੀ ਨੂੰ ਸਰ ਨਹੀਂ, ਗਿਆਨੀ ਜੀ ਕਹਿ ਕੇ ਸੰਬੋਧਨ ਕਰ ਰਿਹਾ ਸੀ। ਜਦੋਂ ਗਿਆਨੀ ਦੇ ਆਉਣ ਨਾਲ ਪਰਕਰਮਾ ਵਿੱਚ ਫੌਜੀਆਂ ਦੀ ਕਾਫੀ ਭੀੜ ਜਮ੍ਹਾਂ ਹੋ ਗਈ ਤਾਂ ਉਦੋਂ ਹੀ ਰਾਮਗੜ੍ਹੀਏ ਬੁੰਗੇ ਅੰਦਰੋਂ ਲੁਕੇ ਸਿੰਘਾਂ ਨੇ ਮੌਕਾ ਤਾੜ ਕੇ ਇਕੱਠੀ ਹੋਈ ਫੌਜ ਤੇ ਬਰਸਟ ਮਾਰਿਆ, ਜਿਸ ਨਾਲ ਐਸ ਐਸ ਐਫ ਦਾ ਕਰਨਲ ਐਮ ਪੀ ਚੌਧਰੀ ਫੱਟੜ ਹੋ ਗਿਆ ਅਤੇ ਕਈ ਫੌਜੀ ਹਲਾਕ ਹੋ ਗਏ। ਪਰ ਜੈਲ ਸਿੰਘ ਅਤੇ ਉਸ ਦੇ ਨਾਲ ਆਏ ਸਾਰੇ ਲੋਕ ਗੋਲਾਬਾਰੀ ਦੀ ਮਾਰ ਤੋਂ ਦੂਰ ਸਨ। ਸਿੰਘ ਇਸ ਹਫੜਾ ਦਫੜੀ ਵਿੱਚ ਚੌਦਾਂ ਡੋਗਰਾ ਦੇ captain doctor S S Rampal ਅਤੇ ਉਸ ਦੇ ਦੋ ਸਹਾਇਕਾਂ ਅਤੇ ਮਰਨ ਵਾਲੇ ਫੌਜੀਆਂ ਦੇ ਹਥਿਆਰ ਅਤੇ ਗੋਲੀ ਸਿੱਕਾ ਧੂਹ ਕੇ ਬੁੰਗੇ ਵਿੱਚ ਲੈ ਗਏ। ਹੁਣ ਉਹ ਫੌਜ ਦਾ ਮੁਕਾਬਲਾ ਕਰਨ ਦੇ ਸਮਰੱਥ ਹੋ ਗਏ ਸਨ। ਉੱਧਰ ਰਾਸ਼ਟਰਪਤੀ ਸਮੇਤ ਸਾਰਾ ਕਾਫਲਾ ਅਕਾਲ ਤਖਤ ਦੇ ਸਾਹਮਣੇ ਵਿਹੜੇ ਵਿੱਚ ਪਹੁੰਚ ਗਿਆ। ਗਿਆਨੀ ਨਾਲ ਆਉਣ ਵਾਲੇ ਅਫਸਰ ਅਕਾਲ ਤਖਤ ਦੀ ਤਬਾਹੀ ਵੇਖ ਕੇ ਆਪਣੇ ਅੱਥਰੂ ਨਾ ਰੋਕ ਸਕੇ, ਪਰ ਗਿਆਨੀ ਉੱਤੇ ਕਿਸੇ ਵੀ ਘਟਨਾ ਦਾ ਕੋਈ ਅਸਰ ਨਜ਼ਰ ਨਾ ਆਇਆ ਅਤੇ ਉਹ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਦੇ ਮੋਢੇ ਉੱਤੇ ਆਪਣੀ ਬਾਂਹ ਰੱਖ ਕੇ ਆਰਾਮ ਨਾਲ ਗੱਲਬਾਤ ਕਰਦਾ ਰਿਹਾ। ਗਿਆਨੀ ਨਾਲ ਆਈ ਟੀਵੀ ਰਿਪੋਰਟਰਾਂ ਦੀ ਟੀਮ ਵਿੱਚ ਮਸਰੂਫ ਵਾਰਤਾਕਾਰ ਜਸਦੇਵ ਸਿੰਘ ਵੀ ਸ਼ਾਮਲ ਸੀ, ਜਿਸ ਨੇ ਕਮੈਂਟਰੀ ਕਰਨੀ ਸੀ, ਪਰ ਉਸਨੇ ਕਹਿ ਦਿੱਤਾ ਕਿ ਉਹ ਭਾਵੇਂ ਕੋਈ ਵੀ ਉਹ ਭਾਵੇਂ ਕੋਈ ਕੱਟੜ ਸਿੱਖ ਨਹੀਂ ਹੈ, ਪਰ ਅੱਜ ਕਈ ਸਾਲਾਂ ਬਾਅਦ ਦਰਬਾਰ ਸਾਹਿਬ ਆਇਆ ਹੈ, ਫਿਰ ਵੀ ਇਹ ਸਾਰੇ ਹਾਲਾਤ ਵੇਖ ਕੇ ਉਸ ਵਿੱਚ ਹਿੰਮਤ ਨਹੀਂ ਕਿ ਉਹ ਕੈਮਰੇ ਸਾਹਮਣੇ ਬੋਲ ਸਕੇ। ਉਸ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਉਹ ਨਾ ਮੰਨਿਆ। ਹਾਰ ਕੇ ਉਸ ਦੇ ਨਾਲ ਟੀਮ ਵਿੱਚ ਆਏ ਅੰਗਰੇਜ਼ ਅਫਸਰ ਮੈਲਵਿਨ ਡੀ ਮੈਲੇ ਨੇ ਸਾਰੇ ਪ੍ਰੋਗਰਾਮ ਦੀ ਕਮੈਂਟਰੀ ਅੰਗਰੇਜ਼ੀ ਵਿੱਚ ਕੀਤੀ। ਕੁਝ ਦੇਰ ਦਰਬਾਰ ਸਾਹਿਬ ਦੇ ਅੰਦਰ ਬੈਠ ਕੇ ਪਰਕਰਮਾ ਵਿੱਚ ਉਸੇ ਰਾਹੇ ਵਾਪਸ ਮੁੜ ਕੇ ਸਾਢੇ ਪੰਜ ਵਜੇ ਦੇ ਕਰੀਬ ਘੰਟਾ ਘਰ ਵੱਲੋਂ ਗਿਆਨੀ ਸਾਹਿਬ ਬਾਹਰ ਨਿਕਲਿਆ। ਕਮਾਂਡੋਜ਼ ਨੇ ਜਰਨੈਲ ਸਿੰਘ ਨੂੰ ਘੇਰੇ ਵਿੱਚ ਲੈ ਕੇ ਗੋਲੀਆਂ ਦੀ ਮਾਰ ਤੋਂ ਬਾਹਰ ਲਿਆਂਦਾ। ਗੋਲੀਆਂ ਚੱਲਣ ਦੀਆਂ ਆਵਾਜ਼ਾਂ ਰੇਡੀਓ ਤੇ ਕੀਰਤਨ ਵਾਲੇ ਪ੍ਰਸਾਰਣ ਅਤੇ ਟੀਵੀ ਰਿਪੋਰਟ ਵਿੱਚ ਵੀ ਸੁਣਾਈ ਦੇ ਰਹੀਆਂ ਸਨ। ਡਰਾਮੇਬਾਜ਼ੀ ਲਈ ਮਸ਼ਹੂਰ ਮਲਵਿਨ ਡੀ ਮੈਲੇ ਨੇ ਖਬਰ ਨੂੰ ਡੀ ਮੈਲੋ ਨੇ ਖਬਰ ਨੂੰ ਇਹ ਇਹ ਐਂਗਲ ਦਿੱਤਾ ਕਿ ਰਾਸ਼ਟਰਪਤੀ ਉੱਤੇ ਖਤਰਨਾਕ ਹਮਲਾ ਹੋਇਆ ਹੈ। ਇੱਥੋਂ ਗਿਆਨੀ ਦੇ ਕਾਫਲੇ ਨੂੰ ਫੌਜ ਵਾਲੇ ਗੋਬਿੰਦਗੜ੍ਹ ਕਿਲ੍ਹੇ ਵਿੱਚ ਲੈ ਗਏ, ਜਿੱਥੇ ਨਵੇਂ ਨਕੋਰ ਹਥਿਆਰਾਂ ਦੇ ਢੇਰ ਲਾਏ ਹੋਏ ਸਨ, ਜਿਨ੍ਹਾਂ ਵਿੱਚ ਅਠੱਤੀ ਚੀਨੀ ਮਸ਼ੀਨ ਗੰਨਾਂ, ਅਠਤਾਲੀ ਰਸ਼ੀਅਨ ਅਸਾਲਟ ਰਾਈਫਲਾਂ ਸਮੇਤ ਕਈ ਵਿਦੇਸ਼ੀ ਮਾਰਕੇ ਦੇ ਕੁੱਲ ਅੱਠ ਸੌ ਪੰਜਾਹ ਮਾਰੂ ਹਥਿਆਰ ਸਨ, ਜੋ ਫੌਜ ਦੱਸ ਰਹੀ ਸੀ ਕਿ ਉਸਨੇ ਖਾੜਕੂਆਂ ਤੋਂ ਬਰਾਮਦ ਕੀਤੇ ਹਨ। ਇਹ ਸਾਰੇ ਹਥਿਆਰ ਸੱਤ ਤਰੀਕ ਨੂੰ ਫੌਜ ਨੂੰ ਦਰਬਾਰ ਸਾਹਿਬ ਅੰਦਰ ਲਿਆਉਂਦੇ ਹੋਏ ਉੱਥੇ ਫੜ ਕੇ ਬਿਠਾਏ ਬੈਠੇ ਸੈਂਕੜੇ ਲੋਕਾਂ ਨੇ ਵੇਖਿਆ ਸੀ। ਖਾੜਕੂ ਸਿੰਘਾਂ ਦੇ ਬਹੁਤੇ ਹਥਿਆਰਾਂ ਦੀਆਂ ਭਿਆਨਕ ਗੋਲਾਬਾਰੀ ਕਰਨ ਕਰਕੇ ਬੈਰਲਾਂ ਵਿੰਗੀਆਂ ਹੋ ਗਈਆਂ ਸਨ। ਬਾਕੀ ਉਹਨਾਂ ਨੇ ਸਰੋਵਰ ਅਤੇ ਖੂਹਾਂ ਵਿੱਚ ਸੁੱਟ ਦਿੱਤੇ ਸਨ, ਕੁਝ ਮਿੱਟੀ ਜਾਂ ਰੇਤਾ ਵਿੱਚ ਦਬਾ ਦਿੱਤੇ ਸਨ।
ਬਹੁਤੇ ਸਿੰਘ ਸਾਡੇ ਵਾਂਗ ਬਾਹਰਲੇ ਘੇਰੇ ਵਿੱਚ ਲੋਕਾਂ ਦੇ ਘਰਾਂ ਵਿੱਚ ਲੁਕ ਆਏ ਸਨ, ਜੋ ਫੌਜ ਦੇ ਹੱਥ ਬਹੁਤ ਥੋੜ੍ਹੇ ਹਥਿਆਰ ਲੱਗੇ ਸਨ। ਇਸੇ ਲਈ ਉਹਨਾਂ ਨੂੰ ਭਿੰਡਰਾਂ ਵਾਲਿਆਂ ਨੂੰ ਬਾਕੀ ਦੁਨੀਆ ਲਈ ਵੱਡੇ ਖਲਨਾਇਕ ਦੇ ਰੂਪ ਵਿੱਚ ਪੇਸ਼ ਕਰਨ ਲਈ ਬਾਹਰੋਂ ਵੱਡੇ ਤੇ ਨਵੇਂ ਹਥਿਆਰ ਲਿਆ ਕੇ ਰੱਖਣੇ ਪਏ। ਜੈਲ ਸਿੰਘ ਨਾਲ ਆਏ ਇੱਕ ਅਫਸਰ ਨੇ ਤਾਂ ਉਹਨਾਂ ਹਥਿਆਰਾਂ ਵਿੱਚ ਸਜਾ ਕੇ ਰੱਖੇ ਗੁਰੂ ਸਾਹਿਬਾਨ ਅਤੇ ਸਿੱਖ ਸ਼ਹੀਦਾਂ ਦੇ ਸ਼ਸਤਰਾਂ ਨੂੰ ਪਛਾਣ ਵੀ ਲਿਆ, ਜੋ ਉਸਨੇ ਜਰਨੈਲ ਸਿੰਘ ਨੂੰ ਦੱਸ ਕੇ ਵੱਖ ਕਰਵਾਏ ਸਨ। ਇਸ ਤਰ੍ਹਾਂ ਕਰੀਬ ਜੋ ਉਸਨੇ ਜੈਲ ਸਿੰਘ ਨੂੰ ਦੱਸ ਕੇ ਵੱਖ ਕਰਵਾਏ। ਇਸ ਤਰ੍ਹਾਂ ਕਰੀਬ ਦੋ ਢਾਈ ਘੰਟੇ ਅੰਮ੍ਰਿਤਸਰ ਵਿੱਚ ਬਿਤਾ ਕੇ ਪੌਣੇ ਸੱਤ ਵਜੇ ਜੈਲ ਸਿੰਘ ਦਿੱਲੀ ਨੂੰ ਉਡਾਰੀ ਮਾਰ ਗਿਆ। ਉਸਨੇ ਨਾ ਕੋਈ ਹਮਦਰਦੀ ਸਿੱਖ ਕੌਮ ਨਾਲ ਵਿਖਾਈ ਅਤੇ ਨਾ ਹੀ ਸਿੰਘਾਂ ਹੱਥੋਂ ਮਰਨ ਜਾਂ ਜ਼ਖਮੀ ਹੋਣ ਵਾਲੇ ਫੌਜੀਆਂ ਨੂੰ ਵੇਖਣ ਜਾਂ ਮਿਲਣ ਗਿਆ, ਜਿਨ੍ਹਾਂ ਜਿਨ੍ਹਾਂ ਦਾ ਉਹ ਸੁਪਰੀਮ ਕਮਾਂਡਰ ਸੀ। ਇਸ ਨਾਲ ਨਾ ਤਾਂ ਉਹ ਸੱਚਾ ਸਿੱਖ ਸਾਬਤ ਹੋਇਆ ਅਤੇ ਨਾ ਹੀ ਭਾਰਤੀ ਹਕੂਮਤ ਦਾ ਵਫਾਦਾਰ। ਗਿਆਨੀ ਜੈਲ ਸਿੰਘ ਦੇ ਹਰਿਮੰਦਰ ਸਾਹਿਬ ਸਮੂਹ ਵਿੱਚੋਂ ਚਲੇ ਜਾਣ ਮਗਰੋਂ ਫੌਜ ਉਸ ਪਾਸੇ ਹੋਈ ਜਿੱਧਰ ਗੋਲੀ ਚੱਲ ਰਹੀ ਸੀ। ਨੌ ਡੋਗਰਾ ਐਸ ਐਫ ਐਫ ਨੂੰ ਉੱਥੇ ਕਾਰਵਾਈ ਕਰਨ ਲਈ ਨਿਯੁਕਤ ਕੀਤਾ ਗਿਆ, ਜਿਨ੍ਹਾਂ ਦੇ ਅੱਗੇ ਵਧਣ ਤੇ ਅੰਦਰਲੇ ਸਿੰਘਾਂ ਨੇ ਜ਼ਬਰਦਸਤ ਫਾਇਰਿੰਗ ਕੀਤੀ, ਕਈ ਕਮਾਂਡੋਜ਼ ਨੂੰ ਪਾਰ ਬੁਲਾ ਦਿੱਤਾ। ਖਾੜਕੂਆਂ ਦੀ ਇਸ ਦਲੇਰਾਨਾ ਕਾਰਵਾਈ ਨਾਲ ਫੌਜ ਨੂੰ ਹੱਥਾਂ ਪੈਰਾਂ ਦੀ ਪੈ ਗਈ। ਫੌਜ ਸਿੱਧੀ ਕਾਰਵਾਈ ਰੋਕਣ ਤੇ ਮਜਬੂਰ ਹੋ ਗਈ, ਕਿਉਂਕਿ ਫੌਜੀ ਬੰਧਕ ਸਿੰਘਾਂ ਦੇ ਕਬਜ਼ੇ ਵਿੱਚ ਸਨ। ਰਾਤ ਹੋ ਚੁੱਕੀ ਸੀ, ਪਰ ਸਿੰਘ ਪੂਰੀ ਰਾਤ ਆਪਣੇ ਨਿਸ਼ਾਨੇ ਫੁੰਡਦੇ ਰਹੇ। ਬੀਬੀਸੀ ਦੀ ਰਾਤ ਅੱਠ ਵੱਜ ਕੇ ਸਨਸਨੀਖੇਜ਼ ਖਬਰ ਸੀ ਕਿ ਪੱਤਰਕਾਰ ਖੁਸ਼ਵੰਤ ਸਿੰਘ ਨੇ ਆਪਣਾ ਪਦਮ ਸ਼੍ਰੀ ਦਾ ਖਿਤਾਬ ਰਾਸ਼ਟਰਪਤੀ ਨੂੰ ਵਾਪਸ ਕਰ ਦਿੱਤਾ ਹੈ, ਪਰ ਉਸਨੇ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਨਾ ਦਿੱਤਾ, ਕਿਉਂਕਿ ਉਹ ਰਾਜ ਸਭਾ ਵਿੱਚ ਇਸ ਦੇ ਖਿਲਾਫ ਬੋਲਣ ਦਾ ਮੌਕਾ ਨਹੀਂ ਸੀ ਗਵਾਉਣਾ ਚਾਹੁੰਦਾ। ਇਤਿਹਾਸ ਦਾ ਜਾਣੂ ਖੁਸ਼ਵੰਤ ਸਿੰਘ ਖੁਸ਼ਵੰਤ ਸਿੰਘਾਂ ਦੀ ਵੱਡੀ ਕੁਰਬਾਨੀ ਨੂੰ ਸਮਝ ਗਿਆ ਸੀ ਕਿ ਉਹ ਇਤਿਹਾਸ ਵਿੱਚ ਸਦਾ ਜਿਉਂਦੇ ਰਹਿਣਗੇ। ਇਸ ਲਈ ਉਸ ਦਾ ਸਰਕਾਰ ਨਾਲ ਗਿਲਾ ਸੀ ਕਿ ਉਸਨੇ ਹਮਲਾ ਕਰਕੇ ਮੈਡ ਮੌਂਕ ਨੂੰ ਹੀਰੋ ਬਣਾ ਦਿੱਤਾ ਹੈ। ਉਸ ਦੇ ਇਸ ਕਰਮ ਤੇ ਜ਼ਬਰਦਸਤ ਪ੍ਰਤੀਕਿਰਿਆ ਹੋਈ। ਸਿੱਖਾਂ ਨੇ ਉਸ ਦੀ ਰੱਜਵੀਂ ਪ੍ਰਸ਼ੰਸਾ ਕੀਤੀ, ਪਰ ਹਿੰਦੂਆਂ ਨੇ ਰੱਜ ਕੇ ਲਾਹਨਤਾਂ ਪਾਈਆਂ। ਵੱਡੇ ਅਖਬਾਰਾਂ ਵਿੱਚ ਉਸ ਦੇ ਖਿਲਾਫ ਲੇਖ ਅਤੇ ਸੰਪਾਦਕੀਆਂ ਲਿਖੀਆਂ ਗਈਆਂ, ਜਿਸ ਤੋਂ ਪਰੇਸ਼ਾਨ ਹੋਏ ਲਿਬਰਲ ਖੁਸ਼ਵੰਤ ਸਿੰਘ ਨੇ ਕਿਹਾ ਕਿ ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਮੈਂ ਹਿੰਦੂਆਂ ਦੇ ਭਾਰਤ ਵਿੱਚ ਰਹਿ ਰਿਹਾ ਹਾਂ। ਸੋ ਵੱਡੇ ਲੇਖਕ ਖੁਸ਼ਵੰਤ ਸਿੰਘ ਨੂੰ ਵੀ ਇਸ ਤਰ੍ਹਾਂ ਲਿਖਣਾ ਪਿਆ, ਕਿਉਂਕਿ ਖੁਸ਼ਵੰਤ ਸਿੰਘ ਖਿਲਾਫ ਵੀ ਬਹੁਤ ਸਾਰਾ ਕੂੜ ਪ੍ਰਚਾਰ ਕੀਤਾ ਗਿਆ ਸੀ। ਸੋ ਇਹ ਸੀ ਅੱਠ ਜੂਨ ਦਾ ਜ਼ਿਕਰ। ਨੌ ਜੂਨ ਦਾ ਜ਼ਿਕਰ ਇਸ ਕਿਤਾਬ ਵਿੱਚੋਂ ਅਗਲੇ ਹਿੱਸੇ ਵਿੱਚ ਕਰਾਂਗੇ। ਫਿਲਹਾਲ ਦਿਓ ਆਗਿਆ।